ਸੀਸ ਦੀਆ ਪਰ ਸੀਨਾ ਉਚਰੀ ਧਰਮ ਹੇਤ ਸਾਕਾ ਜਨ ਕੀਆ ਸੀਸ ਦੀਆ ਪਰ ਸਰਰਨਾ ਦੀਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਯਾਦ ਨੂੰ ਪ੍ਰਮੁੱਖ ਰੱਖਦੇ ਹੋਏ 350 ਸਾਲ ਮਹਾਰਾਜ ਦਾ ਜੋ ਸ਼ਹਾਦਤ ਦਾ ਦਿਹਾੜਾ ਆ ਰਿਹਾ ਹੈ ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਰਾਜ ਪੱਧਰੀ ਸਮਾਗਮ ਹੈ ਜਿਹੜੇ ਉਹ ਕਰਵਾਉਣ ਜਾ ਰਹੀ ਹੈ ਔਰ ਉਸ ਦੇ ਚੱਲਦੇ ਹੋਏ ਪੰਜਾਬ ਦੇ ਜਿਹੜੇ 23 ਜ਼ਿਲ੍ਹੇ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਰੇ ਅਫਸਰਾਂ ਦੇ ਨਾਲ ਇਹ ਜਿਹੜਾ ਮੀਟਿੰਗ ਦਾ ਦਾ ਸਿਲਸਿਲਾ ਹੈ ਇਹ ਦੌਰ ਹੈ ਉਹ ਜਾਰੀ ਹੈ। ਔਰ ਇਸ ਗੱਲ ਦਾ ਬੜਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਜਿਹੜਾ ਅਸੀਂ ਇਸ ਰਾਜਪਦਰੀ ਸਮਾਗਮ ਮਨਾਉਣ ਜਾ ਰਹੇ ਹਾਂ ਇਹਦੇ ਵਿੱਚ ਮਰਿਆਦਾ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ। ਔਰ ਸਵੱਛਮਤਾਈ ਦਾ ਧਿਆਨ ਰੱਖਿਆ ਜਾਵੇ। ਕੋਸ਼ਿਸ਼ ਕੀਤੀ ਜਾਵੇ ਕਿ ਅਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਆਪਣੇ ਵੱਲੋਂ ਜੋ ਸ਼ਰਧਾ ਸਾਡੇ ਮਹਾਰਾਜ ਦੇ ਪ੍ਰਤੀ ਭੇਟ ਕਰ ਸਕਦੇ ਹਾਂ ਅਸੀਂ ਉਹ ਕਰ ਸਕੀਏ। ਉਸੇ ਦੇ ਚੱਲਦੇ ਅੱਜ ਡਿਸਟ੍ਰਿਕਟ ਬਠਿੰਡਾ ਵਿਖੇ ਅਸੀਂ ਉਰੇ ਪਹੁੰਚੇ ਹਾਂ ਮੇਰੇ ਨਾਲ ਅੱਜ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਸਾਡੇ ਐਮਐਲਏ ਸਾਹਿਬ ਜੋ ਜਗਰੂਪ ਸਿੰਘ ਜੀ ਗਿੱਲ ਸਾਹਿਬ ਐਮਐਲਏ ਸਾਹਿਬ ਸੁਖਵੀਰ ਸਿੰਘ ਜੀ ਮੈਸਰ ਖਾਨਾ ਸਾਹਿਬ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਡਾਇਰੈਕਟਰ ਸਾਹਿਬ ਸੰਜੀਵ ਤਿਵਾੜੀ ਜੀ ਡੀਸੀ ਬਠਿੰਡਾ ਸਾਹਿਬ ਨੇ ਜਿਹੜੇ ਉਹ ਰਜੇਸ਼ ਧਮਾਨ ਜੀ ਐਸਐਸਪੀ ਬਟਿੰਡਾ ਅਮਨੀਤ ਕੌਂਡਲ ਜੀ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਜੁਆਇੰਟ ਟਰੈਕਟਰ ਦਮਪ੍ਰੀਤ ਵਾਲੀ ਆ ਜੀ ਸਾਡੇ ਪਾਰਟੀ ਦੇ ਸਪੋਕਸਮੈਨ ਤੇ ਚੇਅਰਮੈਨ ਸਾਡੇ ਨੀਲ ਗਰਗ ਜੀ ਉਰੋ ਦੇ ਮੇਅਰ ਸਾਹਿਬ ਪਦਮਜੀਤ ਮਹਿਤਾ ਜੀ ਏਡੀਸੀ ਪੂਨਮ ਜੀ ਏਡੀਸੀ ਕੰਚਨ ਜੀ ਸਾਰੇ ਜਿੰਨੇ ਵੀ ਅੱਜ ਉਰੇ ਸਾਡੇ ਸਤਕਾਰਯੋਗ ਸਾਥੀ ਪਹੁੰਚੇ ਨੇ ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ ਹਾਂ ਅਸੀਂ ਚਾਰ ਯਾਤਰਾਵਾਂ ਜਿਹੜੀਆਂ ਨਗਰ ਕੀਰਤਨ ਦੇ ਰੂਪ ਵਿੱਚ ਮਹਾਰਾਜ ਨੂੰ ਸਮਰਪਿਤ ਹੋ ਜਾਂਦੇ ਹੋਏ ਇਹ ਕੱਡੀਆਂ ਜਾਣਗੀਆਂ ਇਸ ਚਾਰ ਯਾਤਰਾਵਾਂ ਚ ਉਹ ਜਿਹੜੀ ਪਹਿਲੀ ਯਾਤਰਾ ਹੈ ਉਹ ਸ਼੍ਰੀਨਗਰ ਤੋਂ ਚੱਲਣੀ ਹੈ ਸ਼੍ਰੀਨਗਰ ਦੇ ਵਿਖੇ ਉੱਥੇ ਅਰਦਾਸ ਕਰਕੇ ਛੱਟੀ ਪਾਸ਼ਾਹੀ ਦਾ ਜੋ ਗੁਰੂ ਘਰ ਹੈ ਸ਼੍ਰੀਨਗਰ ਪਿੱਛੇ ਉੱਥੇ ਅਰਦਾਸ ਕਰਕੇ ਉੱਥੋਂ ਚੱਲਣੀ ਹੈ ਯਾਤਰਾ ਤੇ ਉਸ ਤੋਂ ਬਾਅਦ ਜੋ 19 ਤਰੀਕ ਨੂੰ ਇਹ ਯਾਤਰਾਵਾਂ ਸਟਾਰਟ ਹੋ ਕੇ ਸ਼ੁਰੂ ਹੋ ਕੇ 22 ਤਰੀਕ ਦੀ ਸ਼ਾਮ ਤੱਕ ਅ ਤਖਤ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹੈ ਕੇਸਗੜ੍ਹ ਸਾਹਿਬ ਵਿਖੇ ਉੱਥੇ ਪਹੁੰਚਣੀਆਂ ਨੇ ਉਸ ਦੇ ਚਲਦੇ ਸਾਡੀ ਦੂਜੀ ਯਾਤਰਾ ਜਿਹੜੀ ਉਹ ਮਾਝਾ ਤੇ ਦੁਆਬੇ ਦੇ ਵਿੱਚੋਂ ਚੱਲਣੀ ਹੈ ਜਿਹੜੀ ਸਾਡੀ ਤੀਜੀ ਯਾਤਰਾ ਉਹ ਮਾਲਵਾ ਵਨ ਰੂਟ ਹੈ ਤੇ ਜਿਹੜੀ ਚੌਥੀ ਯਾਤਰਾ ਉਹ ਮਾਲਵਾ ਟੂ ਰੂਟ ਹੈ ਜਿਹੜੀ ਮਾਲਵਾ ਟੂ ਰੂਟ ਹੈ ਉਹ ਸਾਡੀ ਤਲਵੰਡੀ ਸਾਬੋ ਤੋਂ ਤੱਕ ਸ਼੍ਰੀ ਦਮਦਮਾ ਸਾਹਿਬ ਤੋਂ ਚੱਲਣੀ ਹੈ ਜੀਦੇ ਸਬੰਧ ਵਿੱਚ ਅੱਜ ਅਸੀਂ ਬਠਿੰਡੇ ਵਿਖੇ ਉਰੇ ਅੱਜ ਅਸੀਂ ਉਰੇ ਮੀਟਿੰਗ ਕਰਨ ਵਿਖੇ ਪਹੁੰਚੇ ਹਾਂ ਇਹ ਯਾਤਰਾ ਤੱਕ ਸ਼੍ਰੀ ਦਰਮਦਮਾ ਸਾਹਿਬ ਤਲਵੰਡੀ ਸਾਹਿਬੋਂ ਤੋਂ ਚੱਲਦੀ ਹੋਈ ਬਠਿੰਡਾ ਬਠਿੰਡੇ ਤੋਂ ਬਰਨਾਲਾ ਬਰਨਾਲੇ ਤੋਂ ਸੰਗਰੂਰ ਸੰਗਰੂਰ ਤੋਂ ਪਟਿਆਲਾ ਪਟਿਆਲੇ ਤੋਂ ਰਾਜਪੁਰਾ ਰਾਜਪੁਰੇ ਤੋਂ ਬਨੂੜ ਬਨੂੜ ਤੋਂ ਐਸਐਸ ਨਗਰ ਮੁਹਾਲੀ ਮੁਹਾਲੀ ਤੋਂ ਕਰਾਲੀ ਕਰਾਲੀ ਤੋਂ ਰੂਪਨਗਰ ਰੂਪਨਗਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਜਾਣੀ ਹੈ ਇਹ ਜਿਹੜੀ ਯਾਤਰਾ ਹੈ ਸਾਡੀ ਇਹ 20 ਤਰੀਕ ਨੂੰ ਇਹ ਯਾਤਰਾ ਜਾਨੀ ਕਿ ਸ਼ੁਰੂਆਤ ਹੋਣੀ ਹੈ ਔਰ 20 ਦਾ ਸਾਰਾ ਦਿਨ 21 ਦਾ ਸਾਰਾ ਦਿਨ ਤੇ 22 ਤਰੀਕ ਦੀ ਸ਼ਾਮ ਨੂੰ ਇਹ ਯਾਤਰਾ ਜਿਹੜੀ ਸਾਡੀ ਇਹ ਜਾ ਕੇ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਊਗੀ ਤੇ ਇਹ ਇਹ ਯਾਤਰਾਵਾਂ ਦੇ ਵਿੱਚ ਸਾਡੇ ਨਗਰ ਕੀਰਤਨ ਦੇ ਵਿੱਚ ਹਰ ਤਰ੍ਹਾਂ ਦੀ ਸੰਗਤ ਨੂੰ ਅਸੀਂ ਆਪਣੇ ਵੱਲੋਂ ਫੈਸਿਲਿਟੀ ਦੇ ਸਕੀਏ ਉੱਥੇ ਸਫਾਈ ਦੇ ਪ੍ਰਬੰਧ ਲੰਗਰਾਂ ਦੇ ਪ੍ਰਬੰਧ ਪੀਣ ਵਾਲੇ ਪਾਣੀ ਦੇ ਪ੍ਰਬੰਧ ਸੇਫਟੀ ਦੇ ਸਾਰੇ ਪ੍ਰਬੰਧ ਉਹ ਉੱਥੇ ਟ੍ਰੈਫਿਕ ਦੀ ਕੋਈ ਦਿੱਕਤ ਨਾ ਆਵੇ ਟ੍ਰੈਫਿਕ ਦੇ ਸਾਰੇ ਰੂਟਸ ਨੂੰ ਅਸੀਂ ਸਾਰੇ ਨੂੰ ਮੈਨੇਜ ਕਰਨਾ ਉਸ ਸਾਰੀਆਂ ਚੀਜ਼ਾਂ ਨੂੰ ਮੱਦਦ ਰੱਖਦੇ ਹੋਏ ਇਸ ਯਾਤਰਾਵਾਂ ਦੇ ਵਿੱਚ ਸਾਡੇ ਬਜ਼ੁਰਗ ਵੀ ਨਾਲ ਹੋਣਗੇ ਮਾਤਾਵਾਂ ਸਾਡੇ ਬਜ਼ੁਰਗ ਨਾਲ ਹੋਣਗੇ ਬੱਚੇ ਵੀ ਨਾਲ ਹੋਣਗੇ ਸੋ ਉਹਨਾਂ ਨੂੰ ਕਿਸੇ ਕਿਸਮ ਦੀ ਮੈਡੀਕਲ ਏਡ ਦੀ ਜ਼ਰੂਰਤ ਪਵੇ ਤਾਂ ਨਾਲ-ਨਾਲ ਮੈਡੀਕਲ ਦੀ ਸਾਡੀ ਟੀਮਾਂ ਨਾਲ ਚੱਲਣਗੀਆਂ ਅਸੀਂ ਜਿੰਨੇ ਸਾਡੇ ਧਾਰਮਿਕ ਸਾਡੇ ਵੱਡੀਆਂ ਸਾਡੇ ਸੰਤ ਮਹਾਂਪੁਰਖ ਹੈਗੇ ਨੇ ਅਲੱਗ-ਅਲੱਗ ਸੰਪਰਦਾਵਾਂ ਦੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਪਿੱਛੇ ਨੂੰ ਮੁੱਖ ਮੰਤਰੀ ਸਾਹਿਬ ਦੀ ਰਹਾਇਸ਼ ਵਿਖੇ ਵੱਡੀ ਮੀਟਿੰਗ ਹੋਈ ਸੀ ਜਿਹਦੇ ਚ ਸਾਡੇ ਪੰਜਾਬ ਦੇ ਜਿਹੜੀਆਂ ਸਭ ਤੋਂ ਵੱਡੀਆਂ ਹਸਤੀਆਂ ਸੰਤ ਮਹਾਂਪੁਰਖ ਉਹਨਾਂ ਨੇ ਸ਼ਿਰਕਤ ਕੀਤੀ ਸੀ ਨਾਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦੇ ਕੇ ਗਏ ਸੀ ਨਾਲ ਊਤਣ ਸਾਰੇ ਦਾ ਸਾਰਾ ਇਹ A to Z ਜੋ ਆਪਾਂ ਇਹ ਪਲਾਨ ਕੀਤਾ ਸੀ ਉਹ ਡਿਸਕਸ ਹੋਇਆ ਸੀਗਾ ਤਾਂ ਜਣੇ ਕਿ ਹਰ ਚੀਜ਼ ਨੂੰ ਇਨਸ਼ੋਰ ਕੀਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਉਹ ਖੁਦ ਇੱਕ ਇੱਕ ਮਿੰਟ ਵਾਈਜ਼ ਮਿੰਟ ਇਸ ਸਾਰੇ ਪ੍ਰੋਗਰਾਮਾਂ ਨੂੰ ਆਪ ਮੋਨੀਟਰ ਕਰ ਰਹੇ ਹਨ ਔਰ ਅਸੀਂ ਇਹ ਜਿਹੜਾ ਸਮਾਗਮ ਹੈ بڑے ਖੁੱਲੇ ਹੱਥਾਂ ਇਹ ਗਲਾਵੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਧਾਰਮਿਕ ਹਸਤੀਆਂ ਨੂੰ ਨਾਲ ਲੈ ਕੇ ਸਾਰੇ ਜਿੰਨੇ ਸਾਡੇ ਸੰਤ ਮਹਾਂਪੁਰਖ ਨੇ ਉਹਨਾਂ ਨੂੰ ਨਾਲ ਲੈ ਕੇ ਸਾਰੀ ਸੰਗਤ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਇਹ ਮਨਾਉਣੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਪਾਸ਼ਾ ਦੀ ਮਹਾਰਾਜ ਦੀ ਕੁਰਬਾਨੀ ਦੀ ਬਦੌਲਤੀ ਹੈ ਕਿ ਅੱਜ ਅਸੀਂ ਇਸ ਆਜ਼ਾਦ ਜਿਹੜੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਸੋ ਇਹ ਬਹੁਤ ਵੱਡੇ ਸਮਾਗਮ ਨੇ ਔਰ ਇਹਨਾਂ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿੰਨੇ ਸਾਡੇ ਬਾਕੀ ਸੂਬੇ ਨੇ ਭਾਰਤ ਦੇ 28 ਸੂਬੇ ਨੇ ਅਸੀਂ 28 ਸੂਬਿਆਂ ਦੇ ਵਿੱਚ ਜਾ ਕੇ ਸਾਰੇ ਜਿੰਨੇ ਸਾਡੇ ਮੁੱਖ ਮੰਤਰੀ ਸਾਹਿਬਾਨ ਹੋਰ ਹੋਣਗੇ ਅਸੀਂ ਉਹਨਾਂ ਨੂੰ ਵੀ ਜਾ ਕੇ ਸੱਦਾ ਪੱਤਰ ਦੇ ਕੇ ਆਵਾਂਗੇ ਔਰ ਰਿਸਪੈਕਟਫੁਲੀ ਤਾਂ ਜੋ ਅਸੀਂ ਇਹ ਸਾਰਿਆਂ ਨੂੰ ਅਸੀਂ ਗੁਰਤੇਗ ਬਾਦਲ ਪਾਸ਼ਾ ਜੀ ਦੇ ਇਹਨਾਂ ਸਮਾਗਮਾਂ ਦੇ ਵਿੱਚ ਸੱਦ ਸਕੀਏ ਔਰ 23 23 ਤਰੀਕ 24 ਤਰੀਕ ਤੇ 25 ਤਰੀਕ ਇਹ ਤਿੰਨ ਦਿਨ ਦੇ ਜਿਹੜੇ ਵੱਡੇ ਸਮਾਗਮ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਹੋਣੇ ਨੇ ਔਰ ਬਹੁਤ ਵੱਡੇ ਲੈਵਲ ਦੇ ਫੰਕਸ਼ਨ ਹੋਣੇ ਨੇ ਜਿਹਦੇ ਵਿੱਚ ਮੈਂ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰਿਆਂ ਨੂੰ ਸ਼ਿਰਕਤ ਕਰਨੀ ਚਾਹੀਦੀ ਆਉਣਾ ਚਾਹੀਦਾ ਔਰ ਇਹ ਇੱਕ ਤਰੀਕ ਤੋਂ ਲੈ ਕੇ ਆਉਣ ਵਾਲੇ ਮਹੀਨੇ ਦੀ 1 ਇੱਕ ਤਰੀਕ ਤੋਂ ਲੈ ਕੇ 15 ਤਰੀਕ ਤੱਕ ਹਰ ਜ਼ਿਲ੍ਹੇ ਦੇ ਵਿੱਚ ਇੱਕ ਦਿਨ ਕਿਸੇ ਇੱਕ ਦਿਨ ਸਾਊਂਡ ਐਂਡ ਲਾਈਟ ਸ਼ੋ ਹੋਊਗਾ ਗੁਰਤੇਗ ਬਾਦੁਰ ਪਾਤਸ਼ਾਹੀ ਜੀ ਦੀ ਜੀਵਨੀ ਦੇ ਉੱਤੇ ਭਾਈ ਮਤੀ ਦਾਸ ਜੀ ਦੀ ਭਾਈ ਸਤੀ ਦਾਸ ਜੀ ਦੀ ਭਾਈ ਦਿਆਲਾ ਜੀ ਦੀ ਜੀਵਨੀ ਦੇ ਉੱਤੇ ਸਾਊਂਡ ਐਂਡ ਲਾਈਟ ਸ਼ੋ ਹੋਊਗਾ ਉਹ ਜਿਹੜੇ ਉਹ ਦਿਨ ਹੋਣਗੇ ਉਹ ਦਿਨ ਡਿਸਾਈਡ ਕਰਕੇ ਉਹ ਸਾਰੇ ਉਸ ਜ਼ਿਲ੍ਹੇ ਦੇ ਮੁਤਾਬਕ ਦੱਸ ਦਿੱਤੇ ਜਾਣਗੇ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਫੈਮਿਲੀ ਨੂੰ ਲੈ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਉਹ ਸ਼ੋਅ ਵੀ ਜਿਹੜੇ ਸਾਊਂਡ ਐਂਡ ਲਾਈਟ ਸ਼ੋਅ ਹੋਣਗੇ ਉਹਦੇ 'ਚ ਜ਼ਰੂਰ ਦੇਖਣ ਆਇਓ ਸੋ ਬਹੁਤ-ਬਹੁਤ ਧੰਨਵਾਦ ਮੈਂ মিডিਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਕਵਰੇਜ ਕਰਨ ਲਈ ਵੱਡੀ ਗਿਣਤੀ ਦੇ ਵਿਖੇ ਉਰੇ ਬਠਿੰਡਾ ਵਿਖੇ ਪਹੁੰਚੇ ਹੋ ਹੁਣ ਮੈਂ ਬੇਨਤੀ ਕਰਦਾ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਵਾਦੀ ਜੀ ਨੂੰ ਕਿ ਇਹਨਾਂ ਪ੍ਰੋਗਰਾਮਾਂ ਦੇ ਬਾਰੇ 'ਚ ਸਾਰੀ ਜਾਣਕਾਰੀ ਉਹ ਵੀ ਵਿਸਤਾਰਪੂਰਵਕ ਸੰਦੀਪ ਕੁਮਾਰ ਤਨਵਰ ਮੰਤਰੀ ਸਾਹਿਬ ਮਿੰਟ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਮਿਨਿਸਟਰ ਆਫ ਰੂਰਲ ਡਿਵੈਲਪਮੈਂਟ ਕਲਚਰ ਐਂਡ ਟੂਰਿਜ਼ਮ ਦੇ ਤਨਵੀਰ ਸਿੰਘ ਸਾਹਿਬ ਨੇ ਦੱਸਿਆ ਕਿ ਦੂਦਿਕ ਬਾਦਲ ਸਾਹਿਬ ਦਾ ਸਾਥੇ 300 ਸਾਲਾ ਜਿਹੜਾ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਤੇ ਅੰਧੀ ਦਾ ਆਰ ਹੈ ਉਹ ਸਵਰਥ ਵਿੱਚ ਪੰਜਾਬ ਸਰਕਾਰ ਕਿ ਨਿਸ਼ਚਿਤ ਨਾਲ ਸਤਿਕਾਰ ਨਾਲ ਅਸ ਸਹਿੱਦ ਤਾਂ ਨਾਲ ਉਹਨੂੰ ਮਨਾ ਰਹੀ ਆ ਜਿਵੇਂ ਦੱਸਿਆ ਮਤਿਹਰ ਸਾਹਿਬ ਨੇ ਕਿ ਇਸ ਸਮਾਗਮ ਜਿਹੜੇ ਆ 1 ਮਹੀਨਾ ਚੱਲਣਗੇ ਤੇ ਜਿਹੜਾ ਪਹਿਲਾ ਸਮਾਗਮ ਆ ਉਹ ਨਵੇਂ ਜਿੱਲੀ ਤੋਂ ਹੋਏਗਾ ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ ਉਹ 25 ਅਕਤੂਬਰ ਨੂੰ ਆ ਜੀ ਸਭ ਤੋਂ ਪਹਿਲਾਂ ਜਾ ਕੇ ਅਰੰਭਤਾ ਅਰਦਾਸ ਹੋਏਗੀ ਉਸ ਤੋਂ ਬਾਅਦ ਕੀਰਤਨ ਦਰਬਾਰ ਹੋਏਗਾ ਫਿਰ ਇਹ ਵੀ ਮਤਿਹਰ ਸਾਹਿਬ ਦੱਸਿਆ ਸ਼ੀਰਿੰਗਰ ਤੋਂ ਔਰ ਵੱਖ-ਵੱਖ ਥਾਵਾ ਤੋਂ ਨਗਰ ਕੀਰਤਨ ਜਿਹੜੇ ਰਬ ਹੋਣਗੇ ਔਰ ਜਿਹੜੀ ਗੱਲ ਇਹ ਹੈ ਕਿ ਇਹ ਨਗਰ ਕੀਰਤਨ ਬਹੁਤ ਮर्यादा ਨਾਲ ਚੱਲਣਾ ਸਾਧ ਦਾ ਮਹਾਪੁਰਸ਼ਾਂ ਦੀ ਰਹਿਨਵਾਈ ਚੱਲਣਾ ਇਸ ਕਰਕੇ ਜਿਹੜੇ ਪਹਿਲਾ ਨਗਰ ਕੀਰਤਨ ਛਿੰਨੇਗੜ ਵਾਲਾ ਉਹ ਵੀ ਕਿਉਂਕਿ ਅਸੀਂ ਪਾਰਟੀ ਦੇ ਸਰਕਾਰ ਦੇ ਜਿੰਨੇ ਵੀ ਉੱਧਧਾਰ ਨੇ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ ਸਾਰੇ ਜਿਵੇਂ ਮੰਤਰੀ ਸਾਹਿਬ ਨੂੰ ਦੱਸਿਆ ਕਿ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਅਸੀਂ ਸੜਕਾਂ ਸਾਫ਼ ਕਰਾਂਗੇ ਅਸੀਂ ਫੁੱਲ ਸੁੱਟਾਂਗੇ ਅਸੀਂ ਪਾਣੀ ਪਲਾਵਾਂਗੇ ਅਸੀਂ ਲੰਗਰ ਛਕਾਵਾਂਗੇ ਅਸੀਂ ਕਿਸੇ ਵੀ ਤਰ੍ਹਾਂ ਦੀ ਸ਼ਰਤ ਦੀ ਹੋੜ ਚਾ ਕੇ ਕਿਸੇ ਵੀ ਤਰ੍ਹਾਂ ਦਾ ਐਸਾ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਮਰੀਆ ਦਾ ਭੰਗ ਹੋਵੇ ਤੇ ਇਸ ਕਰਕੇ ਸਤਿ ਮਹਾਂਪੁਰਖ ਨੂੰ ਬੇਨਤੀ ਕੀਤੀ ਗਈ ਸੀ ਕਿ ਇਹ ਨਗਰ ਕੀਰਤਨ ਤੁਸੀਂ ਆਪ ਲੈ ਕੇ ਆਵੋ ਜਿਵੇਂ ਜਿਹੜਾ ਸ਼ਿਨਗਰਵਾਲਾ ਨਗਰ ਕੀਰਤਨ ਹੈ ਉਹ ਸਤਿ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਉਹੀ ਤਾਬੇ 'ਚ ਬੈਠਣਗੇ ਉਹੀ ਗੁਰਗੰਸਾਹ ਦੇ ਬਾਖ ਕਰਨਗੇ ਉਹੀ ਸੰਗਤ ਨੂੰ ਅਸ਼ੀਰਵਾਦ ਦੇਣਗੇ ਬਾਕੀ ਸਾਰੇ ਬੰਦੇ ਆਪਾਂ ਸੇਵਾ 'ਚ ਹੋਵਾਂਗੇ ਤੇ ਇਸੇ ਤਰ੍ਹਾਂ ਜਿਹੜਾ ਗੁਰਦਾਸਪੁਰ ਤੋਂ ਸ਼ੁਰੂ ਹੋਣਾ ਜੀ ਮਾਝਾ ਦੁਆਬਾ ਨਾਲੋਂ ਕੀਤੂ ਉਹ ਸੰਤ ਮਹਾਪੁਰਖ ਕਿਸ਼ਨ ਸਿੰਘ ਜੀ ਦੀ ਭੂਲੀ ਵਾਲੇ ਉਹਨਾਂ ਦੀ ਸਰਪ੍ਰਸਤੀ ਜੋ ਹੋਏਗਾ ਉਹ ਆਪ ਗੁਰਗੰਸਾਹ ਨੂੰ ਲੈ ਕੇ ਆਉਣਗੇ ਔਰ ਇਸ ਤਰ੍ਹਾਂ ਬਾਕੀ ਰਣ ਕੀਤਨ ਵੀ ਅਸੀਂ ਚੰਦ ਡਿਸਾਈਡ ਕਰਕੇ ਆਪ ਜੀ ਨੂੰ ਦੱਸਾਂਗੇ ਤੇ ਬੇਬੀ ਇੱਕ ਜਿਹੜੀ ਸਭ ਤੋਂ ਜ਼ਰੂਰੀ ਬੇਨਤੀ ਇੱਕ ਇਨਫੋਰਮੇਸ਼ਨ ਹੋ ਰਿਹਾ ਕਿ ਇਹਦੇ ਲਈ ਖਾਸ ਤੌਰ ਤੇ ਅਰੰਪਤ ਸਾਹਿਬ ਜੀ ਪਹਿਲੀ ਵਾਰੀ ਟੈਂਟ ਸਿਟੀ ਲੱਗ ਰਿਹਾ ਜਿਹਦੇ ਚ ਲਗਭਗ 10 11000 ਲੋਕਾਂ ਨੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਜਿਹਦੇ ਟੈਂਡਰਸ ਫਲੋਟ ਹੋ ਗਏ ਅੱਜ ਦਾ ਵਰਕ ਆਰਡਰ ਇਸ਼ੂ ਹੋ ਜਾਏਗਾ ਔਰ ਬਹੁਤ ਅਲੱਗ ਕਿਸਮ ਦਾ ਵਧੀਆ ਪ੍ਰਬੰਧ ਜਿਹੜੀ ਗਵਰਨਮੈਂਟ ਰੀਜ਼ ਹੋਣਗੀਆਂ ਇੱਕ ਡਾਰਮੈਂਟਰੀ ਚ 16 ਬੰਦੇ ਰਹਿ ਸਕਦੇ ਆ ਇਹਦਾ ਕਿ ਸਨੇ ਕੋ ਗਰੁੱਪ ਆਣਾ ਉਸ ਤੋਂ ਇਲਾਵਾ ਜਿਵੇਂ ਇਹਦਾ ਬਾਕਿੰਗ ਫੈਮਿਲੀ ਉਹ ਚਾਰ ਲੋਗਾ ਲਈ ਆ ਔਰ ਇੱਕ ਇੱਕ ਫਿਰ ਰੂਮ ਜਿਹੜਾ ਦੋ ਦੋ ਬੰਦੇ ਲਈ ਆ ਸੋ ਇਸ ਤਰ੍ਹਾਂ ਇਹਦੇ ਅਲੱਗ-ਅਲੱਗ ਇਹਨਾਂ ਦਾ ਨਾਮ ਜਿਹੜਾ ਰੱਖਿਆ ਗਿਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਯਾਦ ਨੂੰ ਸਮਰਪਿਤ ਟੈਂਸਿਟੀ ਦਾ ਚੱਕ ਨਾਮਕੀ ਭਾਈ ਮਤੀਦਾ ਜੀ ਭਾਈ ਸਤੀਦਾ ਜੀ ਪੰਜਾਲਾ ਜੀ ਇਸ ਤਰ੍ਹਾਂ ਕੁੱਲ ਬਣਾ ਕੇ ਚੱਕ ਨਾਮਕੀ ਜਿਹੜੇ ਅਲੱਗ ਤਿੰਨ ਹੋਣਗੇ ਉਹਨਾਂ ਦਾ ਨਾਮ ਜਿਹੜਾ ਹੈ ਫਿਰ ਭਾਈ ਮਜੀਦਾ ਸਿੰਘ ਭਾਈ ਸਬੀਨ ਦਾਸੀ ਦੇ ਭਾਈ ਘਾਲਾ ਉਹਨਾਂ ਦੀ ਯਾਦ ਨੂੰ ਸਵੰਪਤ ਤੇ ਸਭ ਕੁਝ ਉਹਨਾਂ ਦੇ ਚਰਨਾ ਜੀ ਆ ਤੇ ਬਾਕੀ ਜਿਹੜੀ ਬੇਰੀ ਬੇਨਤੀ ਆ ਕਿ ਸਾਰੇ ਬਹੁਤ ਪੰਜਾਬ ਸਰਕਾਰ ਬਹੁਤ ਸ਼ਦਾ ਨਾਲ ਅਸ਼ੀਰਵਾਦ ਸਮਝ ਕੇ ਲੱਗੀ ਹੋਈ ਆ ਤੁਸੀਂ ਸਾਰੇ ਨੇ ਸਾਥ ਦੇਣਾ ਮਰਿਆਦਾ ਦਾ ਸਾਰੇ ਦਿਨ ਸੰਗਤ ਵੀ ਆਵੇ ਪਰ ਸਾਡੇ ਸਾਰੇ ਸਾਥੀ ਮਰਿਆਦਾ ਬਹੁਤ ਜ਼ਰੂਰੀ ਆ ਕੁਝ ਵੀ ਜਿਹੜਾ ਅਸੀਂ ਇਹਦੇ ਲਈ ਇੱਕ ਰਿਜਿਸਟ ਪੈਨਲ ਬਣਾਇਆ ਤਾਂ ਕਿ ਅਸੀਂ ਕੋਈ ਵੀ ਵਿਅਕਤੀ ਆਪਣੇ ਆਪ ਚ ਕੰਪਲੀਟ ਨਹੀਂ ਹੁੰਦਾ ਤੇ ਸਰਕਾਰ ਕੇ ਸੀ ਮੰਤਰੀ ਸਾਹਿਬ ਨੇ ਸਲਾਹ ਕਰਕੇ ਕਿ ਸਾਡੇ ਉੱਪਰ ਵੀ ਕੋਈ ਚੈੱਕ ਹੋਵੇ ਅਸੀਂ ਕਿ ਕਿ ਗਲਤੀ ਕਰੀਏ ਸਾਡੀ ਗਲਤੀ ਨੂੰ ਕੋਈ ਫਾਡਰ ਵਾਲਾ ਕੋਈ ਲੱਭਣ ਵਾਲਾ ਕੋਈ ਸੰਟੋਕਰ ਵਾਲਾ ਰੋਕਣ ਵਾਲਾ ਤੇ ਸਰਕਾਰ ਫਿਰ ਅਸੀਂ 9 ਬੰਦਿਆਂ ਦਾ ਇੱਕ ਰਿਜਿਸਟ ਪੈਨਲ ਬਣਾਇਆ ਜਿਹੜਾ ਸੁਪਰੀਮ ਅਥਾਰਟੀ ਹੋਵੇਗਾ ਉਹਦੇ ਵਿੱਚ ਜਿਵੇਂ ਸੰਤ ਮਹਾਪੁਰਸ਼ ਨੇ ਅਵਦੇਸ਼ ਸੰਤ ਬਾਬਾ ਸੇਵਾ ਸਿੰਘ ਜੀ ਰਾਮੂ ਖੇਰੇ ਵਾਲੇ ਸਤਬੰਦੀ ਸਿੰਘ ਜੀ ਚੌਲ ਸਾਹਿਬ ਬਾਬਾ ਬੁੱਢਾ ਦਲ ਮੁਖੀ ਬਾਬਾ ਫਤਮੀ ਸਿੰਘ ਜੀ ਔਰ ਜਿਹੜੇ ਸਤਨਾਥ ਸਿੰਘ ਨੰਦਗੜ ਜਿਨ੍ਹਾਂ ਦੇ ਕੋਲ ਸਰਕਾਰ ਦੀ ਕਾ ਆਸੇਵਾ ਰਣਕਪੁਰ ਸਾਹਿਬ ਲੱਗੇ ਬਾਬਾ ਹਕਤਾ ਸਿੰਘ ਜੀ ਪਿੱਪੀ ਸਾਹਿਬ ਵਾਲੇ ਇਸ ਤੋਂ ਇਲਾਵਾ ਤਿੰਨ ਅਸੀਂ ਅਕੈਡਮਿਸ਼ਨਸ ਜਿਹੜੇ ਵਿਦਵਾਨ ਆ ਉਹ ਰੱਖਿਆ ਕਿ ਜਾਸਿਕ ਤੌਰ ਤੇ ਹਰ ਕੇ ਨਹੀਂ ਪ੍ਰਸੰਗਿਕਤਾ ਆ ਉਹ ਠੀਕ ਰਹੇ ਤਰੀਕਾ ਠੀਕ ਰਿਹਾ ਹੈ ਲਿਫਟ ਠਿਕਰੇਵੇਂ ਉਚਾਰਨ ਦੇ ਸ਼ੁੱਧ ਕ ਬਣੀ ਰਵੇਂ ਤਸਵੀਰ ਡਿਜ਼ਾਈਨ ਵੀਡੀਓ ਆਡੀਓ ਚੋਕੂ ਸੀ ਵੀ ਸੀ ਲੋਕਾਂ ਦੇ ਮੂਰੇ ਲੈ ਕੇ ਜਾਣਾ ਉਹ ਸਾਰਾ ਪਹਿਲਾਂ ਰਿਜਿਸਟਰ ਪੈਨਲ ਨੂੰ ਪ੍ਰੂਫ ਕਰੇਗਾ ਉਹਨਾਂ ਦੀ ਅਪਰੂਵਲ ਤੋਂ ਬਾਅਦ ਹੀ ਉਹ ਪਬਲਿਕ ਚ ਜਾਏਗਾ ਸੋ ਇਸ ਤਰ੍ਹਾਂ ਡਾਕਟਰ ਪਰਵੀਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਅਮਰਜੀਤ ਪੰਜਾਬ ਜੀ ਗੁਨਾਹ ਦੇ ਯੂਨੀਵਰਸਿਟੀ ਤੋਂ ਜੀ ਵੀ ਚਸ਼ਮੀਰ ਗੁਰਮਤਕਾਰੇ ਤੋਂ ਸਿਮਰਦੀਪ ਸਿੰਘ ਕੰਨ ਜਿਹੜੇ ਐਸਪੀਸੀ ਦੇ ਸਾਨੂੰ ਪ੍ਰਚਾਰ ਕਮੇਟੀ ਚੋਂ ਰਟਾਇਆ ਨ ਸਾਰੇ ਲੋਕਾਂ ਦਾ ਬੜਾ ਲੰਮਾ ਤਜਰਬਾ ਆ ਇਸ ਕਰਕੇ ਅਸੀਂ ਨਾ ਸਾਰੇ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਅਗਵਾਈ ਕਰੋ ਤਾਂ ਇਹਨਾਂ ਸਾਰਿਆਂ ਦੀ ਮਿਹਰਬਾਨੀ ਹੋਈ ਕਿਰਪਾ ਹੋਈ ਕਿ ਲੈ ਸੰਗਾਰ ਕੀਤਾ ਔਰ ਇਸੇ ਤਰ੍ਹਾਂ ਹੀ ਸ਼ਹਾਦਤੀ ਸਵਾਗਤ ਜਿਹੜਿਆ ਉਹ ਲਸਾਨੀ ਹੋਣਗੇ ਪੰਜਾਬ ਸਰਕਾਰ ਸਮੁੱਚੇ ਮੰਤਰੀ ਸਹਿਬਾਨ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਪ੍ਰਭਾਸ ਸਿੰਘ ਮਾਨ ਜੀ ਬਹੁਤ ਨੇੜੇ ਹੋ ਕੇ ਆਪ ਇਹਨਾਂ ਪ੍ਰਬੰਧਨ ਨੂੰ ਦੇਖ ਰਹੇ ਆ ਇਹ ਹੀ ਸੀ ਕਿ ਜਿਸ ਤਰ੍ਹਾਂ ਇਹ ਸ਼ਾਹਦਨ ਸ਼ੁਰੂ ਹੋਈਆ ਉਸੇ ਤਰ੍ਹਾਂ ਇਹ ਕਿਸਮੀ ਤੋ ਸ਼ੁਰੂ ਹੋਵੇ ਕਸ਼ਮੀਰ ਤੋਂ ਬੱਡੀਗਲ ਅਕੇ ਦੇ ਵਿੱਚ ਭਾਈ ਮਤੀ ਦਾਸੀ ਦਾ ਪ੍ਰਵਾਹ ਸ਼ਾਮਲ ਹੋਏਗਾ ਭਾਈ ਸਬੀ ਦਾਸੀ ਦਾ ਪ੍ਰਵਾਹ ਸ਼ਾਮਲ ਹੋਏਗਾ ਭਾਈ ਗਿਆਲਾ ਜੀ ਦਾ ਪ੍ਰਵਾਹ ਜਿਹੜਾ ਜੰਮੂ ਤੋਂ ਸ਼ਾਮਲ ਹੋਏਗਾ ਇਹ ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਕਿ ਤੁਸੀਂ ਆਓ ਉਹਨਾਂ ਦੇ ਅਨਸਬੰਧ ਭਾਈ ਜਰਤਾ ਜੀ ਦਾ ਪ੍ਰਵਾਹ ਜਿਹੜਾ ਉਹ ਸ਼ਾਮਲ ਹੋ ਰਿਹਾ ਕਿ ਇਹ ਉਹਨਾਂ ਦੇ ਕਰਕੇ ਹੀ ਆ ਤੁਪਾਈ ਮਤੀ ਦਾ ਸਿੱਧਾ ਪ੍ਰਵਾਸ ਸਭੀ ਦਾ ਜਿਹੜੇ ਬਲਾਸਪੁਰ ਦੇ ਯੂਪੀ ਚ ਉਹ ਸਾਰੇ ਨਿੱਜੀ ਤੌਰ ਤੇ ਇਹਨਾਂ ਸਮਾਗਮਾਂ ਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਇੱਕ ਵੱਖਰੇ ਵਹੀਕਲ ਚ ਬਿਠਾ ਕੇ ਨਗਰ ਕੀਰਤਨ ਵਿੱਚ ਵੀ ਲੈ ਕੇ ਆਏਗੇ ਆਪ ਸਭ ਵੀ ਉਸ ਅੰਸ ਨੂੰ ਉਸ ਵੰਸ਼ ਨੂੰ ਨੇੜੇ ਵੇਖ ਸਕੋ ਜਿਹੜੀ ਨੇ ਮਹਾਨ ਸ਼ਹਾਦਤੀ ਸਾਡੇ ਜਿਹੜੇ ਸੰਤ ਮਹਾਪੁਰਸ਼ ਹੋਇਆ ਅਤੇ ਵੈਗਰੂ ਕਾਲਪੁਰਖ ਦੇ ਰੂਪ ਚਾਏ ਆ ਸੋ ਇਹਦਾ ਦੇ ਨਾਲ ਨਾਲ 23 24 25 ਦੇ ਸਮਾਗਮਾਂ ਚ ਵੀ ਤੁਹਾਨੂੰ ਸੱਦਾ ਤੇ ਬਾਕੀ মিডিਆ ਦਾ ਧੰਨਵਾਦ ਆ ਤੁਸੀਂ ਹੋਰ ਵੀ ਇਸੇ ਤਰ੍ਹਾਂ ਇਸ ਦੇ ਉੱਤੇ ਸਾਡੀ ਕੋਈ ਸਿਆਸਤ ਨਹੀਂ ਹੈ ਕੋਈ ਟਕਰਾਅ ਨਹੀਂ ਹੈ ਕੋਈ ਸਦਾ ਦਿਖਾਵਾ ਨਹੀਂ ਹੈ ਅਸੀਂ ਸਮੁੱਚੇ ਤੌਰ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਕਲੀਅਰ ਆ ਕਿ ਦੇ ਲਈ ਪੰਜ ਦੇ ਪੰਜ ਜਿਹੜੇ ਅਦਾਲਤਾਂ ਦੇ ਜੱਜ ਸਾਹਿਬਾਨ ਉਹਨਾਂ ਨੂੰ ਵੀ ਸਤਿਕਾਰ ਦਿੱਤਾ ਜਾਏਗਾ ਐਸ்சிਪੀ ਜਿੰਦੇ ਪ੍ਰਧਾਨ ਸਾਹਿਬ ਸਭ ਕਮੇਟੀ ਨੂੰ ਔਰ ਭਾਰਤ ਦੇ ਅੰਦਰ ਜਿੰਨੀਆਂ ਵੀ ਜਿੰਨੀਆਂ ਵੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚਾਹੇ ਉਹ ਜੰਮੂ ਕਸ਼ਮੀਰ ਦੀਆਂ ਹਰਿਆਣਾ ਦੀਆਂ ਦਿੱਲੀ ਦੀਆਂ ਜਾਂ ਮਹਾਰਾਸ਼ਟra ਦੀਆਂ ਜਿੱਥੇ ਵੀ ਕਿਤੇ ਅਸੀਂ ਲਿਸਟ ਮੰਗਾ ਰਹੇ ਹਾਂ ਜਿੱਥੇ ਵੀ ਕਿਤੇ ਸ਼ਰੋਮਣੀ ਕਮੇਟੀ ਬਣੀ ਆ ਉਹਨਾਂ ਸਾਰਿਆਂ ਨੂੰ ਅਸੀਂ ਸਰਦਾ ਪੁੱਤਰ ਦੇਵਾਂਗੇ ਸੰਤ ਮਹਾਂਪੁਰਖਾਂ ਨੂੰ ਵਰਲਡ ਵਾਈਡ ਸਰਦਾ ਪੁੱਤਰ ਦੇਵਾਂਗੇ ਜਿੰਨੇ ਵੀ ਪੰਜਾਬੀ ਪ੍ਰੋਮੀਨੈਂਟ ਨੇ ਕਿਉਂਕਿ ਤੇਗਵਾ ਦੇ ਸਭੇ ਦੀ ਸ਼ਾਨ ਹੈ ਇਹ ਅਬੋਵ ਦੇ ਆਂਦੇ ਰਿਲੀਜੀਅਨ ਹੈ ਇਟ ਇਜ਼ ਫਾਰ ਦੀ ਸੋਸਾਇਟੀ ਤੋਂ ਅਸੀਂ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਗੁਰੂ ਤੇਗ ਬਹਾਦਰ ਸਾਹਿਬ ਚ ਆਸਾ ਰੱਖਣ ਵਾਲੇ ਆ ਉਹਨਾਂ ਸਾਰਿਆਂ ਨੂੰ ਸਤਿ ਅਕਾਲ ਪਰਦਾ ਦੇਵਾਂਗੇ ਕਿ ਇਹ ਜੀ ਸਾਡੇ ਜਿੰਮੇ ਅਕਾਲ ਤਖਤ ਨੇ ਲਾਇਆ ਤੇ ਇਨੀ ਸੇਵਾ ਨਾਲ ਨਿਮਰਤਾ ਨਾਲ ਸ਼ਬਦਾਂ ਨਾਲ ਕਰੀਏ ਕਿ ਇਹ ਜਿਹੜੀ ਸ਼ਹਾਦਤ ਆ ਉਹਾਂ ਦੀ ਲਸਾਂਮੀ ਹੋਵੇ ਬਹੁਤ ਬਹੁਤ ਧੰਨਵਾਦ ਜੀ ਸ਼ੁਕਰੀਆ ਮੰਤਰੀ ਜੀ ਬਹੁਤ ਬਹੁਤ ਤੁਹਾਡਾ ਤੁਸੀਂ ਅੱਜ ਆਏ ਆ ਕੇ ਇਸ ਮੀਟਿੰਗ ਨੂੰ ਹੈਡ ਕੀਤਾ ਅਗੈਸ ਕੀਤਾ ਆਪਣੇ ਵਿਚਾਰਾਂ ਦੇ ਨਾਲ ਸਾਰੇ ਨੂੰ ਜਾਣ ਕਰਵਾਇਆ ਔਰ ਪਰਤਨ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ